ਚੱਲ ਰਹੀ ਏ ਚਾਲਾਂ ਵੇਚਣ ਲਈ ਸਾਰੇ ਜੰਗਲ, ਵੇਚਣ ਲਈ ਸਾਰੇ ਜੰਗਲ। ਸੂਝਵਾਨ ਬਚਾਉਣ ਲਈ, ਸੂਝਵਾਨ ਬਚਾਉਣ ਲਈ ਕਰ ਰਹੇ ਨੇ ਦੰਗਲ, ਕਰ ਰਹੇ ਨੇ ਦੰਗਲ। ਵਾਧਾ ਕਰਦੇ ਪਹਿਲਾਂ ਆਪਣੀਆਂ, ਵਾਧਾ ਕਰਦੇ ਪਹਿਲਾਂ ਆਪਣੀਆਂ ਸੁੱਖ ਸਹੂਲਤਾਂ ਦਾ ਸਿਆਸੀ ਲੁਟੇਰੇ। ਲਾਰਾ ਲਾ ਲਾਰਾ ਲਾ ਕੰਮ ਸਾਰ ਦਿੰਦੇ, ਰਹਿਣ ਪਰਨਾਲੇ ਉੱਥੇ ਹੀ ਬਨੇਰੇ। ਕਿਰਤੀ ਰੁਲਦਾ ਫਿਰਦਾ ਏ ਕੋਈ ਘੱਟੋ ਘੱਟ।